Hello guys, welcome to next day. ਦੂਸਰੇ ਦਿਨ ਤੇ ਤੁਹਾਡਾ ਸਵਾਗਤ ਆ ਤੇ ਆਪਾਂ ਰੈਡੀ ਹੋ ਗਏ ਆ, ਠੀਕ ਆ। ਸਕਿਨ ਕੇਅਰ ਵਗੈਰਾ ਕਰਕੇ ਆਪਾਂ ਜਾ ਰਹੇ ਆ ਨੀਚੇ। ਤਾਂ ਇੱਧਰ ਇੱਧਰ ਦੇਖੋ, ਚੀਕੂ ਪੂਰੇ ਬਟੇ ਖਾ ਰਿਹਾ, ਕਿਉਂਕਿ ਚੀ ਚੀਕੂ ਦੇ ਨਵਾਂ ਨਵਾਂ ਪਹੌਲ ਲਾਤਾ ਅਸੀਂ, ਪਟਾ ਨਵਾਂ ਚੜਾਤਾ ਚੀਕੂ ਦੇ। ਤੇ ਤੁਸੀਂ ਕਹਿੰਦੇ ਹੁੰਦੇ ਚੀਕੂ ਨੂੰ ਖੁੱਲਾ ਛੱਡਿਆ ਕਰੋ, ਹੁਣ ਅਸੀਂ ਖੁੱਲਾ ਛੱਡਦੇ ਹੁੰਨੇ ਆ ਚੀਕੂ ਨੂੰ, ਹਨਾ ਚੀਕੂ? ਲਓ ਵੀ ਜੁਝਾਰ ਨੂੰ ਦੇਖੀਏ ਆਪਾਂ। ਮੈਨੂੰ ਲੱਗਦਾ ਮੰਮੀ ਵਰਗੇ ਟੀਵੀ ਚੱਲਦੇ ਹੀ ਛੱਡ ਗਏ ਤੇ ਜੁਝਾਰ ਨੂੰ ਮੰਮੀ ਲੈ ਕੇ ਚਲੇ ਗਏ ਤਾਇਆ ਜੀ ਕੇ ਘਰ, ਟੀਵੀ ਐਂ ਛੱਡ ਗਏ। ਟੀਵੀ ਬੰਦ ਕੀਤਾ ਆਪਾਂ। ਤੇ ਇੱਕ ਇਹਦੇ ਨਾਲ ਜੁਝਾਰ ਇੰਨਾ ਖੇਡਦਾ, ਇੰਨਾ ਖੇਡਦਾ ਨਾ, ਪਹਿਲਾਂ ਨਹੀਂ ਸੀ ਖੇਡਦਾ ਹੁੰਦਾ, ਪਰ ਆ ਜਦੋਂ ਡੇਢ ਸਾਲ ਤੋਂ ਉੱਪਰ ਹੋਇਆ ਫਿਰ ਇਹਦੇ ਨਾਲ ਬਹੁਤ ਖੇਡਣ ਲੱਗ ਗਿਆ, ਬਹੁਤ ਜ਼ਿਆਦਾ ਖੇਡਦਾ ਗਾ। ਮਹਿੰਦੀ ਵੀ ਚੜ ਗਈ ਆ ਆਪਣੇ। ਤੇ ਅੱਜ ਦੁਕਾਨ ਦਾ ਜਿਹੜਾ ਸਟਾਕ ਆ ਆਪਣਾ ਉਹ ਆ ਚੁੱਕਿਆ ਗਾ, ਆਪਣੇ ਬੂਟਾਂ ਦਾ ਸਟਾਕ ਸਾਰਾ ਆ ਚੁੱਕਿਆ ਗਾ। ਬਸ ਹੁਣ ਆਪਾਂ ਅੱਜ ਜਾ ਕੇ ਦੇਖਦੇ ਆਂ ਵੀ ਡਾਊਨ ਸੀਲਿੰਗ ਦਾ ਕੰਮ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਹੋ ਗਿਆ। ਪਤਾ ਨਹੀਂ ਕਿੱਧਰ ਨੇ ਤਾਇਆ ਜੀ ਕੇ ਘਰੇ ਪਹੁੰਚ ਗਏ ਆਪਾਂ। ਗੇਜੋ ਹਮਾਰੀ ਬੂਆ ਗੁਰਮੁਖ ਗੇਜੋ ਕਾ ਮੁੰਡਾ। ਠੀਕ ਹੈ ਗਾਇਸ।
ਰੋਟੀ ਤਾਂ ਖਾ ਲੈ ਹੁਣ। ਗੂੰਗੀ ਨੂੰ ਮੈਂ ਕੀ ਕਰੂੰ?
ਜੁਝਾਰ ਦੀ ਮੀਲ ਹੈ ਇਹ, ਫੇਵਰਟ ਮੀਲ ਆ, ਫੇਵਰਟ ਮੀਲ ਜੁਝਾਰ ਦੀ।
ਬਰਸ਼ ਕਰ ਲੂੰਗਾ।
ਕੱਲ ਤਾਜ
ਇਹ ਜਿਹਨੂੰ ਮਿਲਦੀ ਆ ਉਹ ਬੰਦਾ ਕਰਮ ਵਾਲਾ ਹੁੰਦਾ।
ਕੱਲ ਤਾਜ ਕਹਿੰਦਾ।
ਉਹ ਬਈ ਮੰਮੀ ਉਧਰ ਗੱਲਾਂ 'ਚ ਲੱਗ ਗਈ, ਸਾਰੀ ਦਾਲ ਮੱਚ ਗਈ ਮੰਮੀ। ਲਓ ਬਈ ਅੱਜ ਅਸੀਂ ਖਾ ਰਹੇ ਹਾਂ ਅੰਬ ਦੇ ਚਰਨੇ, ਇਹ ਵੀ ਨਾ ਸਵਾਦ ਹੀ ਹੁੰਦਾ ਅਲੱਗ, ਬੜੇ ਵਧੀਆ ਲੱਗਦੀ ਮੈਨੂੰ ਖਾਣੀ। ਲਓ ਬਈ ਆਪਾਂ ਰੋਟੀ ਖਾ ਲਈ ਆ, ਸਾਰਾ ਕੰਮ ਨਿਬੜ ਗਿਆ ਆਪਣਾ ਤੇ ਹੁਣ ਆਪਾਂ ਬਸ ਆਪਦਾ ਦੁੱਧ ਚੱਕਣਾ ਗਾ, ਠੀਕ ਹੈ। ਦੁੱਧ ਆਪਾਂ ਫਿਰ ਨਾ ਹੁਣ ਸਾਡੇ ਡੈਰੀ ਆ ਸਾਡੇ ਭਤੀਜੇ ਦੀ ਵੀ, ਅਸੀਂ ਉਹ ਤੋਂ ਹੀ ਲੈਣ ਲੱਗ ਗਏ ਵੀ ਚਲੋ ਵੀ ਐਂ ਹੁੰਦਾ ਗਾ ਵੀ ਉੱਥੇ ਨਾ ਪੈਕਟ ਵਾਲੇ ਦੁੱਧ ਦੇ ਵਿੱਚ ਯਕੀਨ ਜਿਹਾ ਵੀ ਨਹੀਂ ਹੈਗਾ ਤੇ ਇੱਕ ਚਾਹ ਵੀ ਨਹੀਂ ਬਣਦੀ ਚੱਜ ਨਾਲ ਉਹਦੀ, ਫਿਰ ਤਾਂ ਕਰਕੇ ਆਪਾਂ ਇੱਥੋਂ ਲਗਾ ਲਿਆ ਦੁੱਧ। ਕਿੱਲੋ ਦੁੱਧ ਅਸੀਂ ਲੈ ਜਾਂਦੇ ਹੁੰਦੇ ਹਾਂ ਡੇਲੀ, ਸਾਡੀ ਵਧੀਆ ਤਿੰਨ ਟਾਈਮ ਚਾਹ ਬਣ ਜਾਂਦੀ ਹੈ। ਲਓ ਵੀ ਆਪਾਂ ਵੱਧਦੇ ਹਾਂ ਗੇਟ ਵੱਲ, ਪ੍ਰੀਤੀ ਦੀ ਕਰਦੇ ਹਾਂ ਵੇਟ, ਤੁਰੋਂ ਆਉਣਗੇ ਬਸ। ਲਓ ਬਈ ਆ ਗਏ ਪਿਓ ਪੁੱਤ ਗੱਡੀ ਲੈ ਕੇ ਦੋਨੇ ਜਾਣੇ। ਦੇਖ ਲਓ, ਲਓ ਇਹਨਾਂ ਇਹਨਾਂ ਦੇ ਦਰਸ਼ਨ ਕਰੋ।
ਆ ਦੇਖ ਲੈ।
ਲਓ ਲਓ ਬਈ ਗਾਇਸ, ਤੇ ਆਪਾਂ ਹੋ ਗਏ ਰੈਡੀ ਸਟੈਡੀ ਤੇ ਹੁਣ ਆਪਾਂ ਜਾਂਦੇ ਆ ਆਪਦੇ ਕੰਮ ਤੇ। ਤੜਾ ਲਓ ਬਈ ਗਾਇਜ਼, ਆਪਾਂ ਪਹੁੰਚ ਗਏ ਬੁਟੀਕ ਤੇ ਤੇ ਅੱਜ ਮੈਂ, ਠੀਕ ਹੈ, ਨਵਾਂ ਟੌਪ ਵੀਅਰ ਕੀਤਾ ਗਾ। ਇਹ ਟੌਪ ਵੀ ਮੈਂ ਲਿਆਈ ਸੀ ਓਨਲੀ ਤੇ ਉਹਨਾਂ ਨੇ ਆਹ ਨਹੀਂ ਕੱਢਿਆ ਯਾਰ ਇਹਦਾ, ਆਹ ਸੈਂਸਰ ਜਿਹਾ ਕੀ ਹੁੰਦਾ ਗਾ ਵਾ, ਇਹ ਕਢਵਾ ਕੇ ਲਿਆਉਣਾ। ਤੇ ਦੱਸਿਓ ਟੌਪ ਕਿਵੇਂ ਦਾ ਲੱਗਿਆ, ਠੀਕ ਹੈ। ਆਪਾਂ ਪੰਜਾਹ ਪਰਸੈਂਟ ਆਫ ਦੇ ਵਿੱਚ ਲੈਤਾ ਸੀਗਾ ਇਹ ਟੌਪ। ਕਿੱਦਾਂ ਦਾ ਲੱਗਿਆ ਤੁਹਾਨੂੰ ਦੱਸ ਦਿਓ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਤੁਹਾਨੂੰ ਕਿੱਦਾਂ ਦਾ ਲੱਗਿਆ ਦੱਸ ਦਿਓ ਕਮੈਂਟ ਕਰਕੇ। ਤੇ ਇੱਧਰ ਆਪਣਾ ਵਰਕ ਆ ਜਿਹੜਾ ਉਹ ਚੱਲੀ ਜਾਂਦਾ। ਤੇ ਮੈਂ ਅੱਜ ਤੁਹਾਨੂੰ ਗੱਲ ਦੱਸਾਂ, ਬੁਟੀਕ ਵਾਲਾ ਫੋਨ ਮੈਂ ਘਰੇ ਭੁੱਲਿਆ ਹੀ। Very good, very good. ਤੇ ਇੱਧਰ ਮੇਰਾ ਨਿਊ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਤੇ ਜਲਦੀ ਤੁਹਾਡੇ ਸਾਹਮਣੇ ਸ਼ੂਟ ਲੈ ਕੇ ਆਉਣਾ ਮੈਂ, ਠੀਕ ਆ। ਨਵੇਂ ਸੂਟ ਰੈਡੀ ਹੋ ਗਏ, ਕਿਹੜੇ ਕਿਹੜੇ ਰੰਗ ਦੇ ਹੋਏ ਆ ਉਹ ਦਿਖਾ ਦਿੰਨੀ ਆ ਮੈਂ। ਸੌਰੀ ਗਾਇਜ਼, ਬਟ ਮੈਂ ਹਾਲੇ ਤੁਹਾਨੂੰ ਪ੍ਰੋਪਰ ਲੁੱਕ ਨਹੀਂ ਦਿਖਾ ਪਾਉਂਗੀ, ਬਟ ਕਿਹੜੇ ਕਿਹੜੇ ਰੰਗ ਦੇ ਹੋਏ ਆ ਉਹ ਦਿਖਾ ਦਿੰਨੀ ਆ। ਇੱਕ ਤਾਂ ਆਹ ਵਾਲੇ ਰੰਗ ਦਾ ਹੋਇਆ ਵਨ, ਇੱਕ ਆਹ ਰੰਗ ਦਾ ਹੋਇਆ ਟੂ, ਇੱਕ ਹੋਇਆ ਬਈ ਆਹ ਵਾਲੇ ਰੰਗ ਦਾ ਰਾਇਲ ਬਲੂ ਥ੍ਰੀ, ਤੇ ਦੂਸਰਾ ਕਿੱਥੇ ਆ ਮੇਰਾ ਸੂਟ? ਇਹ ਤਾਂ ਦਿਖਾਤਾ ਮੈਂ, ਇਹ ਤਾਂ ਦਿਖਾਤਾ ਲਾਈਟ ਪਿੰਕ ਕਲਰ ਦਾ। ਇੱਕ ਹੋਰ ਸੀ ਪਰਪਲ। ਲਓ ਬਈ, ਇੱਕ ਆ ਰਾਇਲ ਬਲੂ ਹੋ ਗਿਆ ਥ੍ਰੀ, ਤੇ ਇੱਕ ਮੇਰਾ ਸੂਟ ਹੋਇਆਗਾ ਆਹ ਵਾਲੇ ਕਲਰ ਦਾ, ਪਰਪਲ ਕਲਰ, ਜਾਗੋ ਆਊਟਫਿਟ ਲਈ, ਠੀਕ ਹੈ। ਤੇ ਜਾਗੋ ਲਈ ਵੀ ਹੋਏ ਨੇ ਤੇ ਵਿਆਹਾਂ ਵਾਸਤੇ ਵੀ ਹੋਏ ਨੇ। ਆਪਣੇ ਸੂਟ ਕਾਫੀ ਰੈਡੀ ਹੋ ਗਏ ਨੇ, ਠੀਕ ਹੈ। ਤੇ ਉਹ ਸ਼ੂਟ ਕਰਨਾਗਾ ਮੈਂ ਜਲਦੀ ਹੀ ਕਰੂੰਗੀ, ਜਦੋਂ ਬਸ ਇੱਕ ਅੱਧੇ ਦਿਨ 'ਚ ਟਾਈਮ ਲੱਗ ਗਿਆ ਉਦੋਂ, ਠੀਕ ਹੈ। ਇੱਧਰ ਤੁਹਾਨੂੰ ਪਤਾ ਵੀ ਆਹ ਵਾਲੀਆਂ ਫਰਾਕਾਂ ਦਾ ਆਰਡਰ ਆਇਆ ਹੋਇਆ ਸੀਗਾ, ਇਹ ਆਪਾਂ ਕੰਪਲੀਟ ਕਰਨਾਗਾ, ਠੀਕ ਹੈ। ਤੇ ਅੱਜ ਕਰਦੇ ਹਾਂ ਸਟਿਚ। ਤੇ ਇਹਨਾਂ ਦਾ ਲਾਈਕਰਾ ਲਿਆਉਣ ਵਾਲਾ ਪਿਆ ਗਾ, ਕਿਉਂਕਿ ਪਜਾਮੀ ਆ ਜਿਹੜੀ ਉਹ ਲਾਈਕਰਾ ਦੀ ਬਣੂਗੀ, ਉਹ ਵੀ ਡਾਈ ਕਰਨੀ ਦੇਣੀ ਆ ਆਪਾਂ, ਉਹ ਵੀ ਆਪਾਂ ਕਰ ਦਈਏ ਕੰਮ ਨਿਬੇੜ ਦਈਏ। ਇੱਕ ਤੁਹਾਨੂੰ ਪਤਾ ਆਹ ਵਾਲੀ ਫਰੋਕ ਆਪਣੀ ਆ ਪਈ ਹੈ, ਚੱਕੋ ਜੀ, ਠੀਕ ਹੈ। ਇਹ ਵਾਲੇ ਸੂਟ ਅੱਜ ਫਿਰ ਭੇਜ ਦਈਏ ਆਪਾਂ ਬੇਅੰਤ, ਇਹ ਸਾਰੇ ਸੂਟ ਭੇਜ ਦਈਏ। ਇਹਨਾਂ ਦੇ ਪੰਦਰਾਂ ਸੂਟ ਨੇ ਘੱਟੋ ਘੱਟ ਮੈਨੂੰ ਲੱਗਦਾ, ਉਹ ਸਾਰੇ ਭੇਜ ਦਈਏ ਆਪਾਂ, ਨਿਬੇੜੀਏ ਪਰੇ। ਲਓ ਬਈ, ਆਪਾਂ ਪਹੁੰਚ ਗਏ ਸੀ,
ਅਸੀਂ ਤਾਂ ਜੀ ਦੇਖੋ ਸਾਰੇ।
ਆਪਾਂ ਪਹੁੰਚ ਗਏ ਸੀਗੇ ਆਪਣੀ ਕਲੋਨੀ 'ਚ, ਜਿੱਥੇ ਆਪਾਂ ਹੁਣ ਦੁਕਾਨ ਕੀਤੀ ਹੈ ਨਵੀਂ, ਨਵਾਂ ਮਤਲਬ ਕਿ ਆਪਾਂ ਬੂਟਾਂ ਵਾਲਾ ਸ਼ੋਰੂਮ ਕੀਤਾਗਾ। ਅੱਜ ਜੁਝਾਰ ਦੇਖ ਲਓ, ਲਓ ਇਹਨੂੰ ਤਾਂ ਬਸ ਖੁੱਲੀ ਜਗ੍ਹਾ ਮਿਲੇ ਨਾ, ਇਹਨੇ ਭੱਜਣਾ ਸਟਾਰਟ ਕਰ ਦੇਣਾਗਾ। ਚਲੋ ਆਪਾਂ ਤਾਂ ਪਾਪਾ ਕੋਲ ਆਏ ਸੀ, ਪਾਪਾ ਤਾਂ ਉਹ ਸੀਗੇ ਪਿੱਛੇ। ਚਲੋ ਪਾਪਾ ਕੋਲ ਚਲੀਏ, ਆ ਜਾਓ। ਯੈਸ, ਆ ਜਾਓ, ਵੈਰੀ ਗੁੱਡ, ਆ ਜਾਓ, ਆ ਜਾਓ। ਵਨ ਟੂ ਥ੍ਰੀ ਗੋ ਕਰਦੇ ਹਾਂ। ਚਲੋ ਵਨ, ਇੱਧਰ ਕਰਾਂਗੇ, ਇੱਧਰ ਜੁਝਾਰ, one two three go. Hello Jujhar, hello. ਪੂਰਾ ਖੁਸ਼ ਆ ਬਈ ਪਾਪੇ ਕੋਲ ਆ ਕੇ। ਇੱਥੇ ਤਾਂ ਖੜਾ ਰਹਿਣ ਦੋ। ਆਹ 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 ਲੈ, ਉਹਦੀ ਤਾਂ ਸਕੀਮ ਲੱਗ ਗਈ।
ਕਿੰਨੇ ਦਿਨਾਂ ਚ ਹੋ ਜੂ ਇਹ?
ਬਸ ਤਿੰਨ ਕੁ ਦਿਨ ਲੱਗਣਗੇ ਭਾਈ।
ਅੱਜ ਦਾ ਦਿਨ ਲਾ ਕੇ ਦੋ ਦਿਨ ਹੋਰ?
ਹਾਂਜੀ ਹਾਂਜੀ, ਸਾਰਾ ਉੱਪਰੋਂ ਸਾਰਾ ਓਕੇ ਹੋ ਜੂ, ਫਿਰ ਉਸ ਤੋਂ ਬਾਅਦ ਆਪਣੀ ਦਿਹਾੜੀ ਦਾ ਕੰਮ ਰਹਿ ਜੂਗਾ ਜੀ ਅੱਧੀ ਦਾ, ਪੱਖੇ ਤੇ ਲਾਈਟਾਂ ਰਹਿ ਗਿਆ ਜੀ।
ਠੀਕ।
ਉੱਤੇ ਸੁੱਚਾਂ ਲਾਈਟਾਂ ਸਾਰੀਆਂ ਲਾ ਕੇ ਨਿਬੇੜ ਦਿਆਂਗੇ ਉੱਪਰ ਦਾ।
ਸਤਿ ਸ੍ਰੀ ਅਕਾਲ ਜੀ। ਕੱਲ੍ਹ ਆ ਲੱਗਿਆ ਨਹੀਂ ਸੀ, ਅੱਜ ਲੱਗ ਗਿਆ ਜਾਲ ਜਾ।
ਚਿੜੀਆਂ ਬਚ ਗਈਆਂ ਜੀ ਮੇਰੀਆਂ। ਮੈਂ ਵੀਰ ਨੂੰ ਕਹਿਣਾ, ਮੈਂ ਕਿਹਾ ਏਸੀ ਵਾਲੀ ਪਾਈਪ ਲਿਆ ਦੀ ਜੀ। ਠੀਕ ਹੈ ਜੀ। ਉਹ ਦੋ ਇੰਚੀ ਪਾਣੀ ਵਾਲੀ ਇੱਕ ਦੋ ਇੰਚੀ ਆ ਬਾਟਾਂ ਵਾਲੇ ਜਾ ਕੇ ਮੇਰੀ ਗੱਲ ਕਰਵਾ।
ਪੁੱਠੇ ਕੰਮ 'ਚ ਟਿਕ ਗਿਆ ਇਹ ਫੇਰ। ਦੂਜਾ ਮੂੰਹ ਦੇਖਿਓ ਕਿਵੇਂ ਕਰਦੇ ਇਧਰ ਆ ਕੇ।
ਮੇਰੀ ਗੱਲ ਕਰਵਾ ਲਓ, ਪਤਾ ਵਧੀਆ।
ਜੁਝਾਰ, ਤੂੰ ਇੱਥੇ ਹੀ ਰਿਹਾ ਕਰਨਾ, ਦੇਖ ਹਾਫ ਟਾਈਮ ਤੂੰ ਇੱਧਰ ਬੱਚੇ, ਹਾਫ ਟਾਈਮ ਉੱਧਰ। ਫਿਰ ਕੀ ਹੈ, ਤੁਸੀਂ ਚੱਕੀ ਜਾਇਆ ਕਰੋ।
ਇਹਦੇ ਨਾਲ ਤਾਂ ਮੈਂ ਪਾ ਦੂੰਗਾ, ਪਰ ਤੇਰੇ ਅੱਗੇ ਰਿਪੇਅਰ ਲਾ
ਜੁਝਾਰ, ਈ ਮੇਰੀ ਬਿੱਲੀ ਰਿੱਕੀ,
ਤੇਰੀ ਸਾਰੀ ਫਰਸ਼ ਰਹਿ ਗਈ ਤੇ ਇਹ ਵੀ ਪਾ ਦਾਂਗੇ ਬਸ।
ਉਪੜਾ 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 ਆ ਆ ਆ ਆ ਆ। ਸਤਿ ਸ਼੍ਰੀ ਅਕਾਲ ਜੁਝਾਰ।
ਹਾਂ, ਤਿੰਨ ਚਾਰ ਦਿਨ ਹੀ ਆ।
ਲਓ ਬਈ ਗਾਇਸ, ਕੰਮ ਆਪਣਾ ਫਿਨਿਸ਼ ਹੋ ਗਿਆ ਸਾਰਾ। ਨਿਊ ਸ਼ਾਪ ਤੇ ਮੈਂ ਦੇਖਿਆ ਸੀ, ਚੈੱਕ ਕਰਿਆ ਸੀ। ਹੁਣ ਅਸੀਂ ਸਾਰੇ ਜਾਣੇ ਚੱਲੇ ਆਂ ਬੁਟੀਕ ਤੇ, because ਇਹਨਾਂ ਨੇ ਜਾਣਾ ਆਪਦਾ ਕੰਮ ਕਰਨ ਬਾਜ਼ਾਰ ਦੇ ਵਿੱਚ, ਜਿਹੜਾ ਕੰਮ ਦੁਕਾਨ ਤੇ ਚੱਲ ਰਿਹਾ ਉਹਦੇ ਵਾਸਤੇ ਜਿੰਨੇ ਵੀ ਸਮਾਨ ਦੀ ਨੀਡ ਆ ਉਹ ਲੈ ਕੇ ਆਉਣੀ ਆ। ਤੇ ਮੈਂ ਤੇ ਜੁਝਾਰ ਜਾਵਾਂਗੇ ਬੁਟੀਕ ਤੇ। ਸਾਨੂੰ ਛੱਡ ਕੇ ਜਸ਼ਨ ਗਈ ਸੀ, ਬਟ ਉਤਾਰ ਕੇ ਆਉਣਗੇ ਸਰਦਾਰ ਸਾਹਿਬ। ਤੇ ਆਪਾਂ ਪਹੁੰਚ ਕੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਠੀਕ ਹੈ ਜੁਝਾਰ, ਖੁਸ਼ ਹਾਂ ਤੂੰ ਭੱਜ ਕੇ ਫੰਗ ਮਾਰ ਕੇ? ਤੇਰੇ ਚ ਹੌਸਲੇ ਨੇ ਪੁੱਤਰ ਓਏ। ਲਓ ਬਈ, ਆਪਾਂ ਪਹੁੰਚ ਗਏ ਗਾਈਜ਼ ਬੁਟੀਕ ਤੇ। ਤੇ ਜੁਝਾਰ ਇੰਨਾ ਖੁਸ਼ ਹੋਇਆ ਬੇਅੰਤ ਉੱਥੇ ਜਾ ਕੇ, ਬਾਹਲਾ ਜ਼ਿਆਦਾ ਭੱਜਿਆ ਫਿਰਦਾ ਰਿਹਾ। ਇਹਨੇ ਤਾਂ ਇਹਨੂੰ ਤਾਂ ਐ ਹੋ ਗਿਆ ਵੀ ਇੰਨੀ ਜਗ੍ਹਾ, ਓ ਮਾਈ ਗੋਡ। ਮੈਂ ਤੇ ਬੇਅੰਤ ਬਾਹਲਾ ਕਰਦੇ ਹੁੰਦੇ ਜਦੋਂ ਕੋਈ ਗੱਲ ਹੋ ਜੀ, ਓ ਮਾਈ ਗੋਡ, ਹਨਾ ਬੇਅੰਤ? ਸਾਡਾ ਕੋਡਵਰਡ ਹੀ ਹੋ ਗਿਆ ਓ ਮਾਈ ਗੋਡ, ਐਂ ਕਰਦੇ ਹੁੰਦੇ ਆ ਅਸੀਂ। ਲੈ ਵੀ ਹੁਣ ਮੇਰਾ ਜੀ ਕਰ ਰਿਹਾ ਮੈਗੀ ਖਾਣ ਨੂੰ, ਤੇ ਅਸੀਂ ਖਾਵਾਂਗੇ ਦੇਸੀ ਘਿਓ ਦੇ ਵਿੱਚ ਬਣਾ ਕੇ ਮੈਗੀ। ਤੇ ਰਿੱਕੀ ਦੀ ਗੱਡੀ ਦੇ ਵਿੱਚ ਪਿਆ ਸੀ ਕੋਕ, ਕੋਕ ਦੇਖ ਕੇ ਮੇਰਾ ਪੀਣ ਨੂੰ ਜੀ ਕਰਿਆ। ਬਾਏ। ਏ ਲੋ ਬਈ, ਮੈਗੀ ਬਣ ਕੇ ਆ ਗਈ ਆ ਤਿਆਰ। ਵਾਹ ਵਾਹ ਵਾਹ, ਕਿਤਨੀ ਅੱਛੀ ਲੱਗ ਰਹੀ ਹੈ। ਇਹਦਾ ਉਹ ਕਿੱਥੇ ਆ ਬੇਅੰਤ? ਸੌਸ ਕਿੱਥੇ ਆਪਣੀ?
ਸੌਸ ਵੀ ਲਿਆ ਨਾਲ ਪੁੱਤਰੀ। ਲੋ ਬਈ, ਟੂਡੇ ਵਰਕ is close, ਠੀਕ ਹੈ, ਸਾਰਾ ਕੰਮ ਸਾਡਾ ਹੋ ਗਿਆ। ਆਹ ਦੇਖ ਲਓ, ਆਹ ਜੁਝਾਰ ਦੇਖ ਲਓ ਸਾਡਾ, ਇਹ ਹੁਣ ਜਿੱਦ ਕਰ ਰਿਹਾ ਪੂਰੀ। ਅੱਜ ਮੈਂ ਆਵਦੀ ਪੁਰਾਣੀ ਜੁੱਤੀ ਪਾਈ ਆ ਤੇ ਇਹ ਤੇ ਲੀਰ ਲੂਰ ਮਾਰੀ ਅੱਜ ਮੈਂ ਵਧੀਆ ਤਰੀਕੇ ਨਾਲ। ਦੇਖਿਓ ਜੁਝਾਰ ਨੂੰ, ਦੇਖ ਲਓ, ਲਓ ਲਓ ਕਿਵੇਂ ਬੈਠਾ। ਬੇਅੰਤ, ਆਪਾਂ ਅੰਮ੍ਰਿਤਸਰ ਜਾ ਕੇ ਆਉਣਾ ਇੱਕ ਦਿਨ, ਇਧਰੋਂ ਸ਼ਾਮ ਨੂੰ ਚੱਲਾਂਗੇ ਆਪਾਂ, ਵਰਕਿੰਗ ਡੇ 'ਚ ਜਾਣਾ ਵਾ ਸਾਡੇ ਨਾਲ ਪੱਕਾ?
ਕਦੋਂ ਚੱਲੀਏ?
ਹਾਂ ਬੇਅੰਤ, ਬਸ ਠੀਕ ਆ। ਅਸੀਂ ਜਾਵਾਂਗੇ, ਮੈਂ, ਸਾਡੀ ਜਸ਼ਨ, ਬੇਅੰਤ, ਬੇਅੰਤ ਆਲਵੇਜ਼ ਐਂਡ ਜੁਝਾਰ ਸਿੰਘ ਤੇ ਜੁਝਾਰ ਦੇ ਪਾਪਾ। ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਟੇਕ ਕੇ ਆਉਣਾਗਾ ਅੰਮ੍ਰਿਤਸਰ ਮੱਥਾ। ਸੰਡੇ ਨੂੰ ਨਹੀਂ ਜਾਂਦੇ ਆਪਾਂ, ਜਾਵਾਂਗੇ ਫਿਰ ਐਂ ਕਰ ਲਾਂਗੇ, ਮੰਗਲਵਾਰ ਨੂੰ ਜਾ ਕੇ ਆਹ ਟਾਈਮ ਜਾਵਾਂਗੇ, ਇੱਥੋਂ ਦੋ ਕੁ ਵਜੇ ਤੁਰ ਪਾਂਗੇ। ਦੋ ਵਜੇ ਤੱਕ ਆਪਾਂ ਕੰਮ ਦੇ ਦਾਂਗੇ ਸਾਰਾ ਆਪਣੇ ਜਿੰਨੇ ਕਾਰੀਗਰ ਨੇ ਸਾਰਿਆਂ ਨੂੰ, ਤੇ ਬੁੱਧਵਾਰ ਨੂੰ ਆਪਾਂ ਸਵੇਰੇ ਹੀ ਮੁੜ ਆਵਾਂਗੇ, ਕੱਲਾ ਦਰਬਾਰ ਸਾਹਿਬ ਜਾ ਕੇ ਆਉਣਾ ਬਸ। ਨਿਬੜ ਗਈ ਕੰਮ, ਗੱਲਬਾਤ ਓਕੇ, ਫਾਈਨ ਗਾਇਸ। ਹੁਣ ਅਸੀਂ ਵੇਟ ਕਰ ਰਹੇ ਹਾਂ ਰਿੱਕੀ ਦੇ, ਜੁਝਾਰ ਦੇ ਪਾਪਾ ਦੀ। ਮੈਂ ਕਿਹਾ ਰਿੱਕੀ ਦੇ ਪਾਪਾ ਦੀ। ਓ my God, new bag, oh my God. ਇਹ ਭੈਣ ਨੇ, ਮਤਲਬ ਮੈਂ ਇਹਨੂੰ ਗਿਫਟ ਕੀਤਾ ਸੀਗਾ, ਦਿੱਤਾ ਨਹੀਂ ਸੀ, ਗਿਫਟ ਕੀਤਾ ਸੀ, ਗਿਫਟ ਛੋਟੀ ਭੈਣ ਨੇ। ਮੈਂ ਬੇਅੰਤ ਦੀ ਛੋਟੀ ਭੈਣ ਆ। ਲੋ ਬਈ, ਗੱਡੀ ਆ ਗਈ ਆਪਣੀ ਬਾਹਰ ਤੇ ਹੁਣ ਆਪਾਂ ਚੱਕਣਾਗਾ ਸਮਾਨ ਸਾਰਾ। ਆਪਾਂ ਸਮਾਨ ਚੱਕ ਲਿਆ, ਉਹਦਾ ਪਾ ਲਿਆ ਬੈਗ 'ਚ। ਰਿੱਕੀ ਸਰ ਜੀ ਆ ਗਏ ਨੇ। ਲਓ ਬਈ, ਖੋਲ ਲਈ ਗੱਡੀ ਗਾਇਜ਼। ਚਲੋ ਜੀ, ਬਾਕੀ ਸਾਰਾ ਕੁਝ ਚੱਕ ਲਿਆ ਆ। ਮੇਰੀ ਕਬੀਲਦਾਰੀ ਰਹਿ ਗਈ ਸੀ ਇੱਥੇ, ਉਹ ਮੇਰੀ ਕਬੀਲਦਾਰੀ ਆ, ਕਬੀਲਦਾਰੀ। ਆਓ ਚੱਲੀਏ ਪੁੱਤ, ਆਪਣਾ ਕੰਮ ਕਰੋ, ਜਾਓ।
ਸੱਦੇ ਦੇ ਰਿਹਾ, ਉਹਨਾਂ ਨੇ ਬਹੁਤ ਤਗੜਾ ਟੂਰਨਾਮੈਂਟ ਕਰਾ ਰਿਹਾ।
ਓ ਮਾਈ ਗॉड, ਟੂਰਨਾਮੈਂਟ ਕਰਾ ਰਹੇ ਨੇ ਕ੍ਰਿਕਟ ਦਾ। ਸਕੂਟਰੀ ਅੰਦਰ ਲਾਇਓ। ਲੋ ਬਈ, ਜੁਝਾਰ ਸਿੰਘ ਜੀ ਨਾ ਹੁਣ ਘੂਰ ਮੰਨਣ ਲੱਗ ਗਏ। ਰਿੱਕੀ ਨੇ ਮਾੜਾ ਜਿਹਾ ਘੂਰਿਆ ਇਹਨੂੰ, ਪੂਰੀ ਘੂ ਹਾਂ ਪੂਰੀ ਘੂਰ ਮੰਨੀ ਇਹਨੇ। ਫਿਰ ਇਹਨੂੰ ਪਿਆਰ ਨਾਲ ਸ਼ਾਂਤ ਕੀਤਾ ਵੀ ਨਹੀਂ ਬੱਚੇ, ਤੇਰੇ ਪਾਪਾ ਨੇ ਘੂਰ ਸਕਦੇ ਨੇ, ਕਿਉਂਕਿ ਇਹ ਨਾ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਆਉਂਦਾਗਾ। ਕਈ ਵਾਰ ਇਹਦੇ ਦਿਮਾਗ 'ਚ ਆ ਜਾਂਦਾ ਵੀ ਗੱਡੀ ਮੈਂ ਚਲਾਊਂ, ਤੇ ਵੀ ਪਾਪਾ ਤੁਸੀਂ ਹੱਥ ਛੱਡ ਦਿਓ, ਗੱਡੀ ਮੈਂ ਹੀ ਚਲਾਊਂ, ਦਿਮਾਗ 'ਚ ਆ ਜਾਂਦਾ। ਓਏ ਓਏ, ਲਓ ਬਈ, ਅੱਜ ਸਾਡੀ ਭਤੀਜੀ ਆਈ ਹੋਈ ਹੈ। ਜਾ ਵਗ ਜਾ, ਜਾ ਵਗ ਜਾ।
ਜਾ ਜੁਝਾਰ, ਬੁਲਾਈ ਜਾਂਦੇ ਆ ਭੂਆ ਜੀ। ਓਏ, ਕੀ ਕਰਦੇ ਫਿਰਦੇ ਹੋ ਤੁਸੀਂ? ਬੜੇ ਖਰਾਬ ਬੱਚੇ ਹੋ। ਮੰਡੀ ਚੋਂ ਆਏ ਸੀ। ਲੋ ਬਈ, ਪਹੁੰਚ ਗਏ ਘਰੇ ਸੰਗਤਾਂ। ਮੰਮੀ, ਲਵਾ ਕੇ ਆਇਓ ਗੱਡੀ, ਲਵਾਇਓ। ਠੀਕ ਹੈ, ਧਾਰ ਵੀ ਕੱਢ ਲਿਓ। ਇਹਨੂੰ ਨਾ ਬਖਸ਼ੋ, ਇਹਨੂੰ ਨਾ ਬਖਸ਼ੋ। ਲੈ ਦੇਖ ਦੇਖ ਸੁੱਖੀ।
ਇਹ ਮੁੰਡਿਆ ਡਰ ਨਹੀਂ ਲੱਗਦਾ?
ਜਮਾਂ ਨਹੀਂ ਡਰਦਾ।
ਅੱਧਾ ਕੱਪ ਪੀ ਗਿਆ।
ਹਾਂ, ਤੇ ਆਈ ਹੋ ਤੇ ਆਊਗਾ, ਬਸ ਰੋਟੀ ਖਾਊਗਾ ਇਹ ਹੁਣ। ਚੱਕ ਲੈ, ਚੱਕ ਲੈ। ਹਾਂ, ਵੈਰੀ ਗੁੱਡ। ਹਾਂ, ਜਿਹੜੀ ਚੀਜ਼ ਚੱਕਣ ਵਾਲੀ ਹੁੰਦੀ ਹੈ, ਇਹ ਚੱਕਿਆ ਕਰ।
ਆਏ ਨਹੀਂ ਉਹ।
ਹੋਰ ਸੁਸੂ, ਕਿਵੇਂ ਆ ਬਾਈ? ਸੁੱਖੇ ਠੀਕ ਹੈਗਾ ਤੂੰ?
ਵਧੀਆ ਵਧੀਆ ਵਧੀਆ। ਹਾਂ।
ਠੀਕ ਹੈ, ਤੇਰੇ ਸਹੁਰੇ ਠੀਕ ਨੇ ਭਾਈ?
ਸਾਰੇ ਵਧੀਆ, ਤੁਸੀਂ ਤਾਂ ਨਹੀਂ ਮਿਲਣ ਆਉਂਦੇ ਹੈਗੇ।
ਆ ਚੱਕੋ ਬਈ, ਕੁੜੀ ਸਾਨੂੰ ਐਂ ਲਾਂਭਾ ਦੇ ਦਿੰਦੀ ਹੈ, ਮਿਲਣ ਨਹੀਂ ਆਉਂਦੀ।
ਹੋਰ ਦੇਣਾ ਹੀ ਆ ਫਿਰ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਸਾਡੇ ਕੋਲ ਆ ਗਈ, ਕਿੰਨੇ ਮਹੀਨੇ ਆਏ?
ਤਿੰਨ।
ਤਿੰਨ ਮਹੀਨੇ ਰਹੇਗਾ ਸਾਡੇ ਕੋਲ, ਕਿਆ ਬਾਤ ਹੈ। ਤਿੰਨ ਮਹੀਨੇ ਸੁੱਖੀ ਰਹੂਗੀ ਆਪਣੇ ਕੋਲ। ਚੱਲ ਫਿਰ ਤਾਂ ਸੁੱਖੀ ਓਪਨਿੰਗ ਦੇਖ ਕੇ ਜਾਊ, ਹੈਨਾ? ਚੱਲ ਠੀਕ ਹੈ, ਨਹੀਂ ਫਿਰ ਤੈਨੂੰ ਉੱਥੇ ਇਨਵੀਟੇਸ਼ਨ ਭੇਜ ਦੇ। ਹੁਣ ਇਕੱਲੇ ਅਸੀਂ ਬਾਈ ਨੂੰ ਕਹਿ ਦਾਂਗੇ, ਨਹੀਂ ਪ੍ਰਾਹੁਣੇ ਨੂੰ ਭੇਜ ਦਾਂਗੇ, ਇਕੱਲੇ ਪ੍ਰਾਹੁਣੇ ਨੂੰ ਕਹਿ ਦਾਂਗੇ ਹੁਣ ਵੀ ਕੁੜੀ ਤਾਂ ਭਾਈ ਸਾਡੇ ਕੋਲ ਹੀ ਹੈ।
ਆ ਦੇਖੀ ਲੈ ਕੇ ਪ੍ਰਾਹੁਣੇ ਨੂੰ ਨਹੀਂ ਭੇਜਣਾ ਹੈਗਾ। ਠੀਕ ਆ। ਹਾਂ।
ਠੀਕ ਹੈ, ਮਾਸੀ ਮਾਸੜ ਜੀ ਨੂੰ ਕਹਿ ਦਾਂਗੇ, ਠੀਕ ਹੈ।
ਭੇਜ। ਹਾਂਜੀ।
ਕੁੜਮ ਕੁੜਮਣੀ।
ਕੜਮ।
ਅਸਲ ਦੇ ਵਿੱਚ ਸਾਡਾ ਇੱਕ ਕਨਫਿਊਜ਼ਨ ਹੋ ਜਾਂਦੀ ਹੈ ਕਈ ਵਾਰ, ਕਿਉਂਕਿ ਜਿਹੜੇ ਤਾਂ ਇਹਦੇ ਤਾਇਆ ਜੀ ਦੇ ਜਵਾਕ ਨੇ, ਉਹਨੇ ਤਾਂ ਮੈਂ ਭਾਬੀ ਲੱਗਦੀ ਹਾਂ, ਇਹਦੀ ਮੈਂ ਚਾਚੀ ਲੱਗਦੀ। ਰਿਸ਼ਤੇਦਾਰੀਆਂ ਸਾਡੀਆਂ ਐ ਥੋੜਾ ਜਿਹਾ, ਕਿਉਂਕਿ ਜਿਹੜੀ ਇਹਦੀ ਤਾਈ ਹੈ ਉਹ ਮੰਮੀ ਦੀ ਭੈਣ ਲੱਗਦੀ ਹੈ, ਤਾਂ ਕਰਕੇ ਫਿਰ ਸਾਡੀ ਉਹ ਮਾਸੀ ਲੱਗਦੀ ਹੈ, ਨਹੀਂ ਜਠਾਣੀ ਲੱਗਣੀ ਸੀ, ਤਾਂ ਕਰਕੇ ਤਾਂ ਇਹਦੇ ਸੱਸ ਸਹੁਰਾ ਹੋ ਗਏ ਮੇਰੇ ਕੁੜਮ ਕੁੜਮਣੀ।
ਜਠਾਣੀ ਲੱਗਣੀ।
ਦੇਖ ਲੈ ਬਈ, ਕੁੜਮਣੀ ਵੀ ਬਣੀ ਹੋਈ ਆ ਮੈਂ, ਛੋਟੀ ਜਿਹੀ ਉਮਰ 'ਚ ਕਿੱਡਾ ਵੱਡਾ ਅਹੁਦਾ।
ਬਾਲੀ ਰਿਸ਼ਤੇਦਾਰੀ। ਆਈ ਆ। ਆਈ ਆ ਫਿਰ ਵਧੀਆ ਟਾਈਮ ਨਾਲ ਹੀ।
ਸਹੀ ਗੱਲ ਹੈ ਨਾ? ਹੁਣ ਮੈਂ ਨਾਨੀ ਵੀ ਬਣਨ ਵਾਲੀ ਹਾਂ, ਹੈਨਾ? ਨਾਨੀ ਵੀ ਬਣਨ ਵਾਲੀ ਹਾਂ ਮੈਂ। ਚਲੋ ਵਾਹਿਗੁਰੂ ਪਰਮਾਤਮਾ ਖੈਰ ਸੁੱਖ ਰੱਖੇ। ਮਿਲਦੇ ਆਂ ਗਾਈਜ਼, ਸੁੱਖੀ ਨੂੰ ਹੁਣ ਆਪਾਂ ਚਾਹ ਪਾਣੀ ਪਿਆ ਦਈਏ, ਫਿਰ ਮਿਲਦੇ ਆਂ। ਸੁੱਖੀ ਕੀ ਖਾਏ? ਹਾਂਜੀ, ਕੀ ਰੋਟੀ ਹੁਣੇ ਖਾਓਗੇ?
ਭੁੱਖ ਲੱਗੀ ਪਈ ਹੈ।
ਬੜੀ ਵਧੀਆ ਗੱਲ ਹੈ, ਫਿਰ ਦੇਖ ਲਈਏ। ਅੱਜ ਫਿਰ ਆਪਾਂ ਸਬਜ਼ੀ ਨਹੀਂ ਨਾ ਖਾ, ਆਲੂ ਬਣੇ, ਆਲੂ ਆਲੂ। ਬਾਰੀ ਵਰਸੀ ਖੱਟ ਕੇ ਗਿਆ, ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਆਲੂ। ਫਿਰ
ਰੋਟੀਆਂ ਦਾ ਕੰਮ ਚਾਲੂ।
ਰਿੱਕੀ ਸਰ ਨੂੰ ਭੁੱਖ ਲੱਗੀ ਹੈ, ਕਰੋ ਰੋਟੀਆਂ ਦਾ ਕੰਮ ਚਾਲੂ। ਵਾਹ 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 ਸੁਖੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਆਲੂ। ਰਿੱਕੀ ਨੂੰ ਭੁੱਖ ਲੱਗੀ ਹੈ, ਕਰ ਦੋ ਰੋਟੀਆਂ ਦਾ ਕੰਮ ਚਾਲੂ। ਵਾਹ ਜੀ ਵਾਹ, ਕੀ ਬਾਤ ਹੈ ਰਿੱਕੀ। ਦੇਖ ਬਣਾਤੀ ਨਾ ਬੋਲੀ ਘੈਂਟ। ਐ ਬੰਦਾ ਬੋਲੀਆਂ ਜੋੜਨ ਵਾਲਾ ਚਾਹੀਦਾ, ਹੋਰ ਕੀ ਚਾਹੀਦਾ ਬਸ।
ਹਾਂ, ਯੈਸ।
ਜੁਝਾਰ ਸਿੰਘ ਜੀ ਕਿੱਥੇ ਨੇ?
ਚਲੋ ਆ ਫਿਰ ਖੇਡਦਾ ਤਾਂ।
ਚਲੋ ਮੈਂ ਤੁਹਾਨੂੰ ਰੋਟੀ ਲਿਆਉਣੀ ਆ। ਦਾਗਾ ਆ ਕੀ ਚੱਕੀ ਫਿਰਦਾ ਗਾ? ਓਏ ਜੁਝਾਰ, ਕੀ ਚੱਕੀ ਫਿਰਦਾ? ਸਾਗ ਘੋਟਣਾਗਾ। ਇਹ ਬੁਰਰਾ ਕਰਦਾ ਹੁਣ। ਮੈਂ ਕੱਲ ਕਿਹਾ ਪੁੱਤ ਜੁਝਾਰ, ਦੇਖਿਓ ਮੇਰੀ ਗੱਲ ਸੁਣਿਓ, ਹਮ, ਬੁਰਰਾ ਕਰਦੇ ਕਰਦੇ ਬੁਰਰਾ ਕਰਦਾ ਹੁੰਦਾ ਇਹ, ਰਾਤ ਕਰਦਾ ਸੀ ਬੁਰਰਾ ਬੁਰਰਾ। ਇਹ ਇਹਦਾ ਸਾਗ ਘੋਟੂਗਾ ਮੈਨੂੰ ਲੱਗਦਾ ਅੱਜ। ਸਾਗ ਘੋਟ ਕੇ ਆਇਆ। ਆਹ ਦੇਖ।
ਸੁੱਕੀ ਸਾਗ ਘੋਟ ਰਿਹਾ ਏ।
ਇਹਦਾ ਸਿੰਗਰ ਬਣੂ।
ਮੈਂ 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 ਅਰੇ
ਯਾਰ ਓਏ।
ਬੁਰਰ ਕਰਦਾ ਰਿੱਕੀ। ਲੋ ਬਈ ਗਾਇਸ, ਤੇ ਆਪਾਂ ਰੋਟੀ ਰੋਟੀ ਖਾ ਲਈ ਸੀਗੀ ਸਾਰਿਆਂ ਨੂੰ, ਸਾਰੇ ਟੱਬਰ ਦੀ ਅੱਜ ਰੋਟੀ ਆਪਾਂ ਬਣਾਈ ਸੀਗੀ, ਠੀਕ ਆ। ਤੇ ਰੋਟੀ ਸਾਰਿਆਂ ਨੇ ਖਾ ਲਈ, ਕੰਮ ਫਿਨਿਸ਼ ਹੋ ਗਿਆ। ਹੁਣ ਵੱਡੇ ਦੀਦੀ ਨੇ, ਸ਼ਰਨ ਦੀ ਨੇ ਮੰਗੇ ਸੀਗੇ ਡੀ ਟੈਨ, ਤਾਂ ਆਪਣੇ ਕੋਲ ਦੋ ਤਿੰਨ ਪਏ ਸੀਗੇ। ਮੈਂ ਕਿਹਾ ਚੱਲ ਸਾਰੀ ਫੜਾ ਦਿੰਨੀ ਆ, ਜਿਹੜਾ ਉਹਨਾਂ ਨੇ ਯੂਜ਼ ਕਰਨਾ ਉਹ ਕਰ ਲੈਣਗੇ। ਤੇ ਕਿਉਂਕਿ ਆਪਣੇ ਕੋਲ ਇਹ ਚੀਜ਼ਾਂ ਬਹੁਤ ਹੁੰਦੀਆਂ ਮੇਰੇ ਕੋਲ, ਮੈਨੂੰ ਬਹੁਤ ਸ਼ੌਂਕ ਹੈ ਇਹ ਚੀਜ਼ਾਂ ਲਿਆਉਣ ਦਾ। ਮੈਂ ਲਿਆ ਲਿਆ ਕੇ ਰੱਖ ਲੈਂਦੀ ਹਾਂ, ਯੂਜ਼ ਬਹੁਤ ਘੱਟ, ਪਰ ਯੂਜ਼ ਅਸੀਂ ਸਾਰਾ ਟੱਬਰ ਹੀ ਕਰ ਲੈਂਦੇ ਹਾਂ, ਕਿਉਂਕਿ ਇੱਕ ਚੀਜ਼ ਪਈ ਹੁੰਦੀ ਆ, ਮੈਂ ਤਾਂ ਬਹੁਤ ਘੱਟ ਯੂਜ਼ ਕਰਦੀ ਹੁੰਦੀ ਹਾਂ। ਜੇ ਲੈ ਆਵਾਂ ਲੈ ਆਵਾਂ, ਐਂ ਪਈ ਰਹਿੰਦੀ ਆ। ਪਹਿਲੇ ਸਕਿਨ ਕੇਅਰ ਪ੍ਰੋਡਕਟ ਨੇ ਆਹ ਵਾਲੇ ਮੇਰੇ ਕੋਲ, ਜਿਹੜੇ ਮੈਂ ਪ੍ਰੋਪਰਲੀ ਰੈਗੂਲਰ ਯੂਜ਼ ਕਰ ਰਹੀ ਹਾਂ, ਨਹੀਂ ਤਾਂ ਮੈਂ ਐਂ ਲਿਆ ਕੇ ਸਿੱਟ ਦਿੰਦੀ ਹੁੰਦੀ ਹਾਂ। ਚਲੋ ਆਪਾਂ ਹੁਣ ਇਹ ਫੜਾਇਆ ਹੀ, ਫਿਰ ਆਪਾਂ ਕਰਨੀ ਆ ਸੈਰ।
ਨੋ ਦੇ।
ਲੋ ਬਈ ਗਾਇਜ਼, ਰਿੱਕੀ ਨੇ ਰੋਟੀ ਵੀ ਖਾ ਲਈ ਹੈ ਕਿ ਮੈਂ ਹੁਣ ਇਸ ਤੋਂ ਬਾਅਦ ਕੁਝ ਮਿੱਠਾ ਖਾਣਾ, ਤਾਂ ਮਿੱਠੇ ਦੇ ਵਿੱਚ ਆਪਾਂ ਰਿੱਕੀ ਨੂੰ ਕੁੱਟ ਕੇ ਲਿਆ ਕੇ ਦਿੱਤੀ ਹੈ ਚੂਰੀ। ਲੋ ਬਈ, ਜੁਝਾਰ ਦਾ ਟਾਈਮ ਹੋ ਗਿਆ ਇਹਦੇ ਡੌਗੀ ਨਾਲ ਖੇਡਣ ਦਾ। ਇਹ ਚੀਕੂ ਨਾਲ ਖੇਡਣ ਹੀ ਆਇਆ ਸੀਗਾ। ਚੀਕੂ ਤੇ ਰਿੱਕੀ ਇਹਨੇ ਪੂਛ ਫੜ ਲਈ, ਚੀਕੂ ਕਰਦਾ ਖੁਰ। ਮੈਂ ਫਿਰ ਇਹਨੂੰ ਮੈਨੂੰ ਮੈਂ ਇਹਨੂੰ ਆਹ ਡੌਗੀ ਦੇਤਾ। ਮੈਂ ਕਿਹਾ ਪੁੱਤ ਤੂੰ ਤਾਂ ਆਹ ਡੌਗੀ ਨਾਲ ਖੇਡ ਲਿਆ ਕਰ। ਆ ਦੇਖੋ ਦੇਖੋ ਸ਼ਰਾਰਤੀ ਬੱਚਾ, ਦੇਖੋ ਦੇਖੋ ਦੇਖੋ, ਆਇਆ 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 ਆਇਆ। ਉਹ ਉਹਨੂੰ ਨਾਲ ਲੈ ਕੇ ਤੁਰਦਾ ਰਿੱਕੀ। ਹੁਣ ਕਹਿੰਦਾ ਆ ਜਾ। ਆਹ ਡੌਗੀ ਹੈ ਇਹਦਾ, ਇਹਦੇ ਨਹੀਂ ਖੇਡਦਾ ਰਹਿੰਦਾ। ਲੈ ਲੈ ਲੈ, ਦੇਖੋ ਦੇਖੋ, ਇਹ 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 ਲੈ, ਇਹ ਇਹ ਇਹ। ਲੋ ਵੀ, ਹੁਣ ਆਪਾਂ ਕਰਨਾ ਗਾ ਆਪਦਾ ਨਾਈਟ ਸਕਿਨ ਕੇਅਰ, ਠੀਕ ਆ, ਨਾਈਟ ਟਾਈਮ ਸਕਿਨ ਕੇਅਰ। ਇਹ ਕਰਕੇ ਫਿਰ ਆਪਾਂ ਬਈ ਗੁੱਡ ਨਾਈਟ। ਤੇ ਆਪਣਾ ਇਹ ਅੱਜ ਦਾ ਵਲੌਗ ਸੀਗਾ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਜ਼ਰੂਰ ਸਪੋਰਟ ਕਰਿਆ ਕਰੋ। ਪ੍ਰੋਪਰ ਵਲੌਗ ਆਪਣੇ ਰੈਗੂਲਰ ਹੁਣ ਆਇਆ ਕਰਨਗੇ, ਜ਼ਰੂਰ ਸਪੋਰਟ ਕਰਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ ਆਪਾਂ। ਤਦ ਤੱਕ ਲਈ ਜਿਹੜੇ ਚੈਨਲ ਤੇ ਨਵੇਂ ਨੇ, ਸਾਰੇ ਜਣੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਹੋਰ ਨਿਊ ਨਿਊ ਕਨਸੈਪਟ ਤੁਹਾਡੇ ਲਈ ਲੈ ਕੇ ਆਵਾਂਗੇ, ਠੀਕ ਹੈ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। Bye bye guys, good night.